ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਕੇਂਦਰ ਸਰਕਾਰ ਵੱਲੋਂ ਜਿਹੜੀ ਪੰਜਾਬ ਨੂੰ ਮਿਲਦੀ ਸੀ ਸਬਸਿਡੀ, ਉਹ ਬੰਦ ਕਰ ਦਿੱਤੀ ਗਈ, ਉਹਦੇ ਬਾਰੇ ਵੀ ਗੱਲਬਾਤ ਕਰਨੀ ਆ। ਉਹਦੇ ਨਾਲ ਹੀ ਜਿਹੜਾ ਖਾਦਾਂ ਦੇ ਰੇਟਾਂ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ, ਉਹਦੇ ਬਾਰੇ ਵੀ ਜਿਹੜੀ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਘੰਟੀ ਜ਼ਰੂਰ ਦਬਾ ਲਿਓ ਤਾਂ ਕਿ ਹਰ ਇੱਕ ਵੀਡੀਓ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਸੋ ਜੇਕਰ ਤੁਸੀਂ ਵੀਡੀਓ ਪੇਜ 'ਤੇ ਦੇਖ ਰਹੇ ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਭਰਾ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਹਾਂ, ਜਿਵੇਂ ਆਪਾਂ ਜਾਣਦੇ ਵੀ ਕਿ ਜਦੋਂ ਵੀ ਕਣਕ ਜਾਂ ਝੋਨੇ ਦਾ ਸੀਜ਼ਨ ਆਉਂਦਾ, ਕਿਸਾਨ ਭਰਾ ਇੱਕ ਵਾਰ ਮੈਸੇਜ ਜ਼ਰੂਰ ਕਰਦੇ ਆ ਬਈ ਸ਼ਾਇਦ ਕਣਕ 'ਤੇ ਜਾਂ ਝੋਨੇ 'ਤੇ ਕੋਈ ਸਰਕਾਰ ਵੱਲੋਂ ਬੋਨਸ ਵਗੈਰਾ ਦਿੱਤਾ ਜਾ ਰਿਹਾ ਜਾਂ ਨਹੀਂ ਦਿੱਤਾ ਜਾ ਰਿਹਾ। ਕਿਉਂਕਿ ਇਹਦਾ ਪੁੱਛਣ ਦਾ ਕਾਰਨ ਇਹ ਹੁੰਦਾ ਕਿ ਕਿਉਂਕਿ ਦੂਜੀਆਂ ਸਟੇਟਾਂ 'ਚ ਆਪਣੇ ਕਿਸਾਨ ਵੀਰ ਜਦੋਂ ਉਹਨਾਂ ਕੋਲ ਖਬਰ ਪਹੁੰਚਦੀ ਵੀ MP ਹੋਈ, ਰਾਜਸਥਾਨ ਹੋ ਗਿਆ ਜਾਂ ਉੱਤਰ ਪ੍ਰਦੇਸ਼ ਹੋ ਗਿਆ, UP ਵਗੈਰਾ ਜਿੱਦਾਂ, ਤਾਂ ਉਹਨਾਂ ਸਟੇਟਾਂ ਦੇ ਵਿੱਚ ਜਿਹੜੀ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਫਸਲਾਂ ਦੇ ਉੱਪਰ ਜਿਹੜਾ ਬੋਨਸ ਵੀ ਕਿਸਾਨਾਂ ਨੂੰ ਦਿੱਤਾ ਜਾਵੇ, ਜਾਂ ਖਾਸ ਕਰਕੇ ਕਣਕ ਅਤੇ ਝੋਨੇ ਦੇ ਉੱਪਰ। ਆਪਾਂ ਪਿਛਲੇ 2-3 ਸਾਲਾਂ ਤੋਂ ਦੇਖ ਰਹੇ ਬਈ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਜਿਵੇਂ ਹਰਿਆਣਾ ਹੋ ਗਿਆ, MP, Rajasthan, UP ਹੋ ਗਿਆ, ਉਹਨਾਂ ਸਟੇਟਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜਾ 100, 150 ਜਾਂ 200 ਰੁਪਏ ਤੱਕ ਜਿਹੜਾ ਵੱਖ-ਵੱਖ ਫਸਲ ਦੇ ਉੱਪਰ, ਕਣਕ ਝੋਨੇ ਦੇ ਉੱਪਰ ਜਿਹੜਾ ਬੋਨਸ ਦਿੱਤਾ ਜਾਂਦਾ। ਤਾਂ ਉਹਨੂੰ ਦੇਖ ਕੇ ਪੰਜਾਬ ਦੇ ਕਿਸਾਨ ਵੀ ਸ਼ਾਇਦ ਸੋਚਦੇ ਕਿ ਸ਼ਾਇਦ ਪੰਜਾਬ ਸਰਕਾਰ ਵੀ ਜਿਹੜਾ ਕੋਈ ਨਾ ਕੋਈ ਕਿਸਾਨਾਂ ਨੂੰ ਜਿਹੜਾ ਕਣਕ ਜਾਂ ਝੋਨੇ ਦੇ ਉੱਪਰ ਬੋਨਸ ਦੇਵੇ। ਪਰ ਕਾਫੀ ਸਾਲਾਂ ਤੋਂ ਜਿਹੜੇ ਕਿਸਾਨ ਤਰਸਦੇ ਹੀ ਰਹਿ ਗਏ, ਅਜੇ ਤੱਕ ਕੋਈ ਵੀ ਜਿਹੜਾ ਕਣਕ ਝੋਨੇ 'ਤੇ ਬੋਨਸ ਨਹੀਂ ਮਿਲਿਆ। ਸੋ ਅੱਗੇ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਸਬਸਿਡੀ ਬੰਦ ਕੀਤੀ ਗਈ ਆ। ਸੋ ਕਿਸਾਨ ਭਰਾਵੋ, ਜਿਹੜੇ ਆਪਣੇ ਜ਼ਿਲ੍ਹੇ ਦੇ ਵਿੱਚ ਬਲਾਕ ਹੁੰਦੇ ਸੀ, ਬਲਾਕਾਂ ਦੇ ਵਿੱਚ ਜਿਹੜਾ ਕਿਸਾਨਾਂ ਨੂੰ ਕਣਕ ਬਿਜਾਈ ਸਮੇਂ ਜਦੋਂ ਕਣਕ ਦਾ ਬੀਜ ਮਿਲਦਾ ਸੀ, ਤਾਂ ਉਹਨਾਂ ਦੇ ਉੱਪਰ ਜਿਹੜੀ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਜਿਹੜੀ ਸਬਸਿਡੀ ਦਿੱਤੀ ਜਾਂਦੀ, ਤਾਂ ਕਰਕੇ ਉਹ ਜਿਹੜੇ ਬੀਜ ਆ ਉਹ ਕਿਸਾਨਾਂ ਨੂੰ ਸਸਤੇ ਮਿਲਦੇ ਸੀ। ਕਈ ਕਿਸਾਨ ਵੀਰ ਉੱਥੋਂ ਲੈ ਕੇ ਵੀ ਆਉਂਦੇ ਆ। ਤਾਂ ਉਹ ਕਿਸਾਨ ਵੀਰੋ ਜਿਹੜੀ ਹੁਣ ਬੀਜਾਂ ਦੇ ਉੱਪਰ, ਯਾਨੀ ਕਿ ਕਣਕ ਦੇ ਬੀਜ ਉੱਪਰ ਜਿਹੜੀ ਸਬਸਿਡੀ ਮਿਲਦੀ ਸੀ, ਉਹ ਜਿਹੜੀ ਸਰਕਾਰ ਨੇ, ਕੇਂਦਰ ਸਰਕਾਰ ਨੇ ਆਪਣੀ ਸਬਸਿਡੀ ਬੰਦ ਕਰ ਦਿੱਤੀ। ਲਗਭਗ ਜਿਹੜੀ ਇਹ 20 ਕਰੋੜ ਰੁਪਏ ਦੀ ਸਬਸਿਡੀ ਮਿਲਦੀ ਸੀ, ਜਿਹਦੇ ਵਿੱਚੋਂ 12 ਕਰੋੜ ਰੁਪਈਆ ਜਿਹੜਾ ਕੇਂਦਰ ਸਰਕਾਰ ਦਿੰਦੀ ਸੀ, ਤਾਂ 8 ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਦਿੰਦੀ ਸੀ। ਤਾਂ ਕੇਂਦਰ ਨੇ ਆਪਣੀ ਜਿਹੜੀ 12 ਕਰੋੜ ਵਾਲੀ ਸਬਸਿਡੀ ਉਹ ਕਿਸਾਨਾਂ ਨੂੰ ਦੇਣ ਤੋਂ ਜਿਹੜੀ ਬੰਦ ਕਰ ਦਿੱਤੀ ਆ ਕਣਕ ਦੇ ਬੀਜਾਂ ਦੇ ਉੱਪਰ। ਹੁਣ ਅੱਗੋਂ ਇਹ ਜਿਹੜੀ 8 ਕਰੋੜ ਬਚ ਗਈ ਆ, ਉਹ ਪੰਜਾਬ ਸਰਕਾਰ ਦੇਵੇਗੀ ਜਾਂ ਨਹੀਂ ਦੇਵੇਗੀ, ਉਹ ਆਉਣ ਵਾਲਾ ਸਮਾਂ ਦੱਸੇਗਾ। ਸੋ ਇਹ ਸੀ ਕਿਸਾਨ ਭਰਾ ਜਿਹੜੀ ਸਬਸਿਡੀ ਕੇਂਦਰ ਸਰਕਾਰ ਵੱਲੋਂ ਬੰਦ ਕੀਤੀ ਗਈ ਹੈ। ਹੁਣ ਗੱਲ ਆਉਂਦੀ ਖਾਦਾਂ ਦੀ, ਤਾਂ ਜਿਵੇਂ ਆਪਾਂ ਜਾਣਦੇ ਕਿ ਜਦੋਂ ਕਣਕ ਦੀ ਬਿਜਾਈ ਆਉਂਦੀ ਤਾਂ ਉਦੋਂ ਜਿਹੜੀ DAP ਖਾਦ ਦੀ ਕਿੱਲਤ ਜਿਹੜੀ ਬਹੁਤ ਵੱਡੀ ਮਾਤਰਾ 'ਚ ਆ ਜਾਂਦੀ ਆ। ਹਾਲਾਂਕਿ ਜਦੋਂ ਕਿਸਾਨ ਵੀਰ ਬਿਜਾਈ ਕਰ ਲੈਂਦੇ, ਉਸ ਤੋਂ ਬਾਅਦ ਜਿਹੜਾ ਬਾਜ਼ਾਰ 'ਚ ਆਪਾਂ ਨੂੰ ਇਹ ਚੀਜ਼ਾਂ ਵਾਧੂ ਵੀ ਦੇਖਣ ਨੂੰ ਮਿਲ ਜਾਂਦੀਆਂ, ਪਰ ਜਦੋਂ ਇੱਕ ਵਾਰ ਕਿਸਾਨਾਂ ਦੀ ਲੁੱਟ ਹੋ ਗਈ, ਬਾਅਦ ਦੇ ਵਿੱਚ ਵਾਧੂ ਹੋਵੇ ਜਾਂ ਨਾ ਹੋਵੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਪਰ ਜਦੋਂ DAP ਕਿਸਾਨਾਂ ਨੂੰ ਨਹੀਂ ਮਿਲਦੀ ਤਾਂ ਉਸ ਤੋਂ ਬਾਅਦ ਕਿਸਾਨ ਵੀਰ ਜਿਹੜਾ ਉਸ ਤੋਂ ਉਲਟ ਕਈ ਹੋਰ ਖਾਦਾਂ ਵਰਤਦੇ, ਜਿਵੇਂ npk 'ਚ ਆ ਜਾਂਦੀ 12 32 16, 10 26 26 ਜਾਂ ਹੋਰ npk ਜਿਹੜੀਆਂ ਆ ਜਾਂਦੀਆਂ 16 16 ਜਾਂ 18 18, ਜਿਸ ਤਰ੍ਹਾਂ ਜਿੱਦਾਂ ਦੀ ਵੀ ਕੋਈ ਖਾਦ ਕਿਸਾਨਾਂ ਨੂੰ ਮਿਲਦੀ, ਉਹ ਆਪਣੀ ਕਣਕ ਦੀ ਬਿਜਾਈ ਕਰਨ ਵਾਸਤੇ ਮਜਬੂਰੀ ਖਾਤਰ ਉਹ ਵਰਤਦੇ ਆ। ਉਸ ਤੋਂ ਬਾਅਦ ਜਦੋਂ ਹੀ ਕਿਸਾਨ ਵੀਰ ਉਹਨਾਂ ਖਾਦਾਂ ਨੂੰ ਪਹਿਲ ਦੇ ਆਧਾਰ 'ਤੇ ਵਰਤਣਾ ਸ਼ੁਰੂ ਕਰਦੇ ਜਾਂ ਫਿਰ ਵੱਧ ਮਾਤਰਾ 'ਚ ਵਿਕਣੀਆਂ ਸ਼ੁਰੂ ਹੋ ਜਾਂਦੀਆਂ, ਤਾਂ ਉਹਨਾਂ ਖਾਦਾਂ ਜਿਹੜੇ ਰੇਟ ਵਧਾਏ ਜਾਂਦੇ ਆ। ਹੁਣ ਉਸੇ ਕਾਰਨ ਹੀ ਜਿਹੜੇ ਹੁਣ ਕਿਸਾਨ ਵੀਰ DAP ਨੂੰ ਛੱਡ ਕੇ, ਜੇ DAP ਨਹੀਂ ਮਿਲਦੀ ਤਾਂ 10 26 26 ਵਰਤਦੇ ਆ ਜਾਂ 12 32 16 ਵਰਤਦੇ ਰਹੇ ਆ। ਤਾਂ ਉਹਨਾਂ ਦੀ ਹੁਣ ਮਾਰਕੀਟ ਦੇ ਵਿੱਚ ਜਿਹੜੀ ਜ਼ਿਆਦਾ ਖਰੀਦ ਹੋ ਗਈ ਆ, ਉਹਦੇ ਕਰਕੇ ਹੁਣ ਉਹਨਾਂ ਦੇ ਜਿਹੜੇ ਰੇਟ ਵਧਾ ਦਿੱਤੇ ਗਏ ਆ। ਯਾਨੀ ਕਿ ਕਿਸਾਨ ਨੂੰ ਪੂਰਾ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਜਿਹੜਾ ਕਿਸਾਨ ਨੂੰ ਪਹਿਲਾਂ ਉਸ ਚੀਜ਼ 'ਤੇ ਲਾਇਆ ਜਾਂਦਾ, ਉਸ ਤੋਂ ਬਾਅਦ ਜਦੋਂ ਕਿਸਾਨ ਉਸ ਚੀਜ਼ ਨੂੰ ਖਰੀਦਣਾ ਸ਼ੁਰੂ ਕਰ ਦਿੰਦਾ, ਫਿਰ ਉੱਤੇ ਕਿਸਾਨਾਂ ਦੀ ਲੁੱਟ ਹੁੰਦੀ ਆ। ਹੁਣ ਕਿਸਾਨ ਵੀਰ ਜਿਹੜਾ 12 32 16 ਅਤੇ 10 26 26 ਦੇ ਉੱਪਰ ਜਿਹੜਾ 230 ਰੁਪਏ ਦਾ ਵਾਧਾ ਕਰ ਦਿੱਤਾ ਗਿਆ, ਯਾਨੀ ਕਿ ਪਿਛਲੇ ਸਾਲ ਜਿਹੜੀ 1470 ਰੁਪਏ ਮਿਲਦੀ ਸੀ 12 32 16 ਅਤੇ 10 26 26, ਹੁਣ ਅੱਗੇ ਤੋਂ ਕਿਸਾਨ ਵੀਰਾਂ ਜਿਹੜੀ ਉਹ 1700 ਰੁਪਏ ਦਾ ਜਿਹੜਾ ਗੱਟਾ ਮਿਲਿਆ ਕਰਨਾ ਦੋਨੋਂ ਖਾਦਾਂ ਦਾ ਹੀ। ਸੋ 230 ਰੁਪਏ ਦਾ ਦੋਨਾਂ ਖਾਦਾਂ ਦੇ ਰੇਟ ਦੇ ਵਿੱਚ ਜਿਹੜਾ ਵਾਧਾ ਕਰ ਦਿੱਤਾ ਗਿਆ ਹੈ।